ਕੁਝ ਸੰਗਤਾਂ ਨੇ ਬੇਨਤੀ ਕੀਤੀ ਹੈ, ਮਹਾਰਾਜ ਪਤਾ ਨਹੀਂ ਲੱਗਦਾ ਕੱਚੀ ਬਾਣੀ ਕਿਹੜੀ ਹੈ ਤੇ ਪੱਕੀ ਬਾਣੀ ਕਿਹੜੀ ਹੈ, ਅਕਾਲ ਦੀ ਬਾਣੀ ਕਿਹੜੀ ਹੈ ਤੇ ਆਮ ਮਨੁੱਖ ਦੀ ਬਾਣੀ ਕਿਹੜੀ ਹੈ, ਸੱਚੀ ਬਾਣੀ ਕਿਹੜੀ ਹੈ, ਝੂਠੀ ਬਾਣੀ ਕਿਹੜੀ ਹੈ, ਮਹਾਰਾਜ ਪਤਾ ਨਹੀਂ ਲੱਗਦਾ ਹੈ। ਤੇ ਆਪ ਜੀ ਦੇ ਜੋ ਦਾਦਾ ਗੁਰੂ ਹਨ, ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਬਚਨ ਨੇ। ਸਤਿਗੁਰ ਕਹਿੰਦੇ ਨੇ ਕਿ ਅਕਾਲ ਪੁਰਖ ਵਾਹਿਗੁਰੂ ਤੋਂ ਆਈ ਹੋਈ ਜਿਹੜੀ ਬਾਣੀ ਹੈ ਉਹ ਸੱਚੀ ਬਾਣੀ ਹੈ। ਇੱਕ ਕੱਚੀ ਬਾਣੀ, ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਉਹਨਾਂ ਨੂੰ ਗਾਇਨ ਕਰਨ ਵਾਲੇ ਵੀ ਕੱਚੇ ਤੇ ਪੜ੍ਹਨ ਵਾਲੇ ਵੀ ਕੱਚੇ। ਮਹਾਰਾਜ ਪਤਾ ਨਹੀਂ ਲੱਗਦਾ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ, ਕਿਉਂਕਿ ਉਸ ਜ਼ਮਾਨੇ ਦੇ ਵਿੱਚ ਇਤਨੀਆਂ ਪੋਥੀਆਂ ਨਹੀਂ ਹੁੰਦੀਆਂ ਸਨ, ਇਤਨੇ ਗੁਟਕੇ ਨਹੀਂ ਹੁੰਦੇ ਸਨ। ਸਿੱਖ ਬਾਣੀ ਨੂੰ ਕੰਠਸਥ ਕਰਕੇ ਤੇ ਪੜ੍ਹਿਆ ਕਰਦੇ ਸਨ। ਅਗਰ ਥੋੜਾ ਹੀ ਸਮਾਂ ਪਿੱਛੇ ਚਲੇ ਜਾਈਏ ਤਾਂ ਮੇਰੇ ਦਾਦਾ ਜੀ ਉਹ ਹੱਥ ਨਾਲ ਬਾਣੀ ਲਿਖਦੇ ਸਨ, ਆਪ ਲਿਖਦੇ ਸਨ। ਸਾਡੇ ਕੋਲ ਉਹਨਾਂ ਦੀਆਂ ਲਿਖਤਾਂ ਵੀ ਮੌਜੂਦ ਸਨ। ਆਸਾ ਦੀਵਾਰ ਦਾ ਗੁਟਕਾ ਉਹਨਾਂ ਨੇ ਆਪ ਬਣਾਇਆ ਹੋਇਆ ਸੀ। ਜਿਹੜੀ ਬੱਚਿਆਂ ਦੀ ਕਾਪੀ ਹੁੰਦੀ ਹੈ ਨਾ, ਉਹਨੂੰ ਵਿੱਚੋਂ ਦੋ ਹਿੱਸੇ ਕਰਕੇ ਲੰਬੀ ਡਾਇਰੀ ਬਣਾ ਕੇ ਉਹਦੇ ਉੱਤੇ ਆਪ ਮਿਹਨਤ ਕਰਕੇ ਜਪਜੀ ਸਾਹਿਬ ਵੀ ਆਪ ਲਿਖਿਆ ਹੋਇਆ ਸੀ, ਸੁਖਮਨੀ ਸਾਹਿਬ ਵੀ ਆਪ ਲਿਖਿਆ ਹੋਇਆ ਸੀ। ਆਸਾ ਦੀਵਾਰ ਪੂਰੀ ਤੇ ਨਾਲ ਢੁਕਵਾਂ ਸ਼ਬਦ ਆਪ ਲਿਖਦੇ ਸਨ। ਕਿਉਂ? ਇਤਨਾ ਪ੍ਰਚਲਨ ਨਹੀਂ ਨਹੀਂ ਸੀ, ਨਾ ਪੋਥੀਆਂ ਮਿਲਦੀਆਂ ਸਨ, ਨਾ ਗੁਟਕੇ ਮਿਲਦੇ ਸਨ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸਮੇਂ ਵਿੱਚ ਤਾਂ ਇਹ ਪੋਥੀਆਂ ਬਹੁਤ ਘੱਟ ਸਨ। ਇਹ ਇੱਕ ਅਨਮੋਲ ਖਜ਼ਾਨਾ ਹੁੰਦਾ ਸੀ। ਪਹਿਲੇ ਗੁਰੂ ਸਾਹਿਬ ਆਉਣ ਵਾਲੇ ਗੁਰੂ ਸਾਹਿਬ ਨੂੰ ਜਦੋਂ ਗੁਰਤਾ ਗੱਦੀ ਦੀ ਬਖਸ਼ਿਸ਼ ਕਰਦੇ ਨੇ, ਗੁਰਿਆਈ ਦੇ ਤਿਲਕ ਦੇ ਨਾਲ ਇਹ ਖਜ਼ਾਨਾ ਵੀ ਸੌਂਪ ਦਿੱਤਾ ਜਾਂਦਾ ਸੀ।
ਮਹਾਰਾਜ ਪਤਾ ਨਹੀਂ ਲੱਗਦਾ ਵੀ ਕੱਚੀ ਬਾਣੀ ਕਿਹੜੀ ਹੈ ਤੇ ਪੱਕੀ ਬਾਣੀ ਕਿਹੜੀ ਹੈ, ਭੁਲੇਖਾ ਪੈ ਜਾਂਦਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਵੱਡੇ ਭਰਾ ਸਨ ਬਾਬਾ ਪ੍ਰਿਥੀ ਚੰਦ ਜੀ, ਉਹ ਚਾਹੁੰਦੇ ਸਨ ਕਿ ਵੱਡਾ ਹੋਣ ਦੇ ਨਾਤੇ ਗੁਰਤਾ ਗੱਦੀ ਮੈਨੂੰ ਮਿਲੇ, ਪਰ ਗੁਰੂ ਰਾਮਦਾਸ ਮਹਾਰਾਜ ਨੇ ਐਸਾ ਨਹੀਂ ਕੀਤਾ ਮਹਾਰਾਜ ਨੇ, ਕਿਉਂਕਿ ਇਹ ਨਿਰੰਕਾਰੀ ਤਖਤ ਹੈ, ਤਖਤ ਵਹੇ ਤਖਤੇ ਕੀ ਲਾਇਕ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਇਸ ਤਖਤ ਦੇ ਲਾਇਕ ਜਾਣ ਕੇ ਪੰਜਵਾਂ ਗੁਰੂ ਨਾਨਕ ਬਣਾ ਦਿੱਤਾ ਹੈ। ਬਾਬਾ ਪ੍ਰਿਥੀ ਚੰਦ ਜੀ ਔਖੇ ਹੋ ਗਏ, ਹਰ ਤਰ੍ਹਾਂ ਦੇ ਹੀਲੇ ਕੀਤੇ ਨੇ। ਆਪਣੇ ਭਤੀਜੇ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਚਾਰ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਉੱਪਰ ਦੋ ਵਾਰੀ ਫੌਜ ਚੜਾ ਕੇ ਆਏ। ਭਰੀ ਸਭਾ ਦੇ ਵਿੱਚ ਦਸਤਾਰ ਖੋਹ ਕੇ ਆਪਣੇ ਸਿਰ ਤੇ ਬੰਨ੍ਹ ਲਈ, ਹਰਿਮੰਦਰ ਸਾਹਿਬ ਤੇ ਕਬਜ਼ਾ ਕਰ ਲਿਆ। ਪਰ ਜਦੋਂ ਫਿਰ ਵੀ ਉਹਨਾਂ ਦੀ ਦਾਲ ਨਾ ਗਲੀ ਤਾਂ ਫਿਰ ਆਪਣੇ ਸਹੁਰੇ ਪਿੰਡ, ਜਿਹਦਾ ਨਾਮ ਸੀ ਹੈਹਰ ਪਿੰਡ, ਉੱਥੇ ਜਾ ਕੇ ਹਰਿਮੰਦਰ ਸਾਹਿਬ ਜੀ ਦੀ ਤਰਜ਼ ਦੇ ਉੱਪਰ ਇੱਕ ਹਰਿਮੰਦਰ ਬਣਾਇਆ, ਛੋਟਾ ਇੱਕ ਸਰੋਵਰ ਬਣਾਇਆ। ਤੇ ਬਾਬਾ ਪ੍ਰਿਥੀ ਚੰਦ ਦਾ ਪੁੱਤਰ ਸੀ ਮਿਹਰਬਾਨ। ਇਹ ਗੁਰੂ ਅਰਜਨ ਦੇਵ ਪਾਤਸ਼ਾਹ ਕੋਲ ਪਲਿਆ ਤੇ ਉਹਨਾਂ ਕੋਲ ਵੱਡਾ ਹੋਇਆ ਸੀ। ਇਹਨੂੰ ਕਵਿਤਾ ਬਣਾਉਣ ਦੀ ਬੜੀ ਸਮਝ ਸੀ ਇਸ ਨੂੰ, ਕਿਉਂਕਿ ਬਾਣੀ ਪੜ੍ਹਦਾ ਰਹਿੰਦਾ ਸੀ, ਸੁਣਦਾ ਸੀ। ਇਹ ਇਹਨੂੰ ਸਮਝ ਸੀ ਕਿ ਗੁਰਬਾਣੀ ਕਿਸ ਤਰ੍ਹਾਂ ਬਣਾਈ ਜਾਂਦੀ ਹੈ। ਬਹੁਤ ਸਾਰੇ ਇਸ ਨੇ ਸ਼ਬਦ ਐਸੇ ਬਣਾਏ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਨਹੀਂ ਨੇ ਉਹ। ਪਰ ਜਦੋਂ ਤੁਸੀਂ ਜਨਮ ਸਾਖੀ ਪੜ੍ਹੋਗੇ ਜਾਂ ਹੋਰ ਇਸ ਤਰ੍ਹਾਂ ਦੇ ਗ੍ਰੰਥਾਂ ਨੂੰ ਪੜ੍ਹੋਗੇ, ਕਵੀ ਸੰਤੋਖ ਸਿੰਘ ਜੀ ਨੂੰ ਪੜ੍ਹੋ, ਉਹਨਾਂ ਦੇ ਵਿੱਚ ਸੈਂਕੜੇ ਸ਼ਬਦ ਐਸੇ ਨੇ ਜਿਨ੍ਹਾਂ ਦੇ ਥੱਲੇ ਨਾਨਕ ਨਾਮ ਲਿਖਿਆ ਹੋਇਆ ਪਰ ਗੁਰਬਾਣੀ ਨਹੀਂ ਹੈ। ਉਹ ਥੱਲੇ ਨਾਨਕ ਨਾਮ ਲਿਖਿਆ ਹੋਇਆ। ਕਵਿਤਾ ਦੀ ਚਾਲ, ਉਸ ਦਾ ਰਿਦਮ, ਕਾਫੀਆ ਬਿਲਕੁਲ ਇੰਜ ਲੱਗੇਗਾ ਜੈਸੇ ਗੁਰਬਾਣੀ ਹੈ।
ਪਰ ਬਾਣੀ ਨਹੀਂ ਹੈ ਉਹ। ਜਿਹੜੇ ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਧਿਐਨ ਨਹੀਂ ਕਰਦੇ ਹਨ, ਬਾਣੀ ਨਹੀਂ ਪੜ੍ਹਦੇ, ਵਿਚਾਰ ਨਹੀਂ ਕਰਦੇ ਹਨ, ਉਹ ਫਿਰ ਭੁਲੇਖਾ ਖਾ ਜਾਂਦੇ ਨੇ, ਕੱਚੀ ਬਾਣੀ ਕਿਹੜੀ ਹੈ, ਪੱਕੀ ਬਾਣੀ ਕਿਹੜੀ ਹੈ। ਕਿਉਂਕਿ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ, ਹੋਰ ਕੱਚੀ ਬਾਣੀ। ਇੱਕ ਗੁਰੂ ਤੋਂ ਇਲਾਵਾ ਜੋ ਵੀ ਬਾਣੀ ਹੋਏਗੀ ਉਹ ਕੱਚੀ ਹੋਵੇ। ਚਲੋ ਦੋ ਚਾਰ ਪੰਕਤੀਆਂ ਮੈਂ ਤੁਹਾਡੇ ਸਾਹਮਣੇ ਰੱਖਦਾ ਵਾਂ, ਸਾਨੂੰ ਪਤਾ ਨਹੀਂ ਲੱਗਦਾ ਵੀ ਇਹ ਬਾਣੀ ਹੈ ਜਾਂ ਕੱਚੀ ਬਾਣੀ ਹੈ। ਆਪ ਕਈ ਵਾਰੀ ਪ੍ਰਚਾਰਕਾਂ ਪਾਸੋਂ ਇਹ ਪੰਕਤੀਆਂ ਸੁਣਦੇ ਵੀ ਹੋਵੋਗੇ। ਦੂਜਾ ਕਾਹੇ ਸਿਮਰੀਏ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ। ਹੁਣ ਜੇ ਤੁਸੀਂ ਪੜ੍ਹ ਲਓ ਇਸ ਨੂੰ ਤਾਂ ਪਤਾ ਨਹੀਂ ਲੱਗੇਗਾ ਵੀ ਇਹ ਬਾਣੀ ਹੈ ਜਾਂ ਨਹੀਂ ਹੈ, ਲੇਕਿਨ ਇਹ ਬਾਣੀ ਵਿੱਚੋਂ ਨਹੀਂ ਹੈ, ਬਾਣੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਕਬੀਰ ਤੇਰੀ ਝੌਂਪੜੀ ਗਲ ਕਟੀਅਨ ਕੇ ਪਾਸ, ਕਰਨਗੇ ਸੋ ਭਰਨਗੇ ਤੁਮ ਕਿਉ ਭਏ ਉਦਾਸ। ਕਬੀਰ ਸਾਹਿਬ ਦਾ ਇੱਕ ਗ੍ਰੰਥ ਹੈ ਬੀਚਕ ਗ੍ਰੰਥ, ਬਨਾਰਸ ਦੇ ਵਿੱਚ ਮੈਂ ਉਸਦੇ ਦਰਸ਼ਨ ਵੀ ਕੀਤੇ ਨੇ। ਬਹੁਤ ਸਾਰੀ ਬਾਣੀ ਉਹਨਾਂ ਦੇ ਕਬੀਰ ਸਾਹਿਬ ਦੇ ਜੋ ਚੇਲੇ ਸਨ ਉਹਨਾਂ ਨੇ ਬਣਾਈ, ਨਾਮ ਪਦ ਕਬੀਰ ਰੱਖਿਆ, ਉਸ ਗ੍ਰੰਥ ਦੇ ਵਿੱਚ ਦਰਜ ਕੀਤੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਹੁਣ ਜੇ ਮੈਂ ਪੜ੍ਹਾਂ, ਤੁਸੀਂ ਕਦੀ ਸੁਣੀ ਨਾ ਹੋਵੇ, ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਨਾ ਕੀਤਾ ਹੋਵੇ, ਤਾਂ ਪਤਾ ਕਰਨਾ ਮੁਸ਼ਕਲ ਹੋ ਜਾਂਦਾ ਹੈ ਵੀ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ। ਕਬੀਰ ਤੇਰੀ ਝੌਂਪੜੀ ਗਲ ਕਟੀਅਨ ਕੇ ਪਾਸ, ਕਰਨਗੇ ਸੋ ਭਰਨਗੇ ਤੁਮ ਕਿਉ ਭਏ ਉਦਾਸ। ਹੈ ਕਬੀਰ ਦੀ ਹੈ, ਲੇਕਿਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਹੈ। ਜਨਨੀ ਜਨੇ ਤਾਂ ਭਗਤ ਜਨ ਕੈ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਝ ਰਹੇ ਕਾਹੇ ਗਵਾਵੇ ਨੂਰ। ਹੁਣ ਦੇਖਣ ਨੂੰ ਸੁਣਨ ਨੂੰ ਲੱਗਦਾ ਵੀ ਸ਼ਾਇਦ ਬਾਣੀ ਹੋਵੇ, ਲੇਕਿਨ ਇਹ ਬਾਣੀ ਨਹੀਂ ਹੈ। ਇਹ ਤੁਲਸੀ ਦਾਸ ਦਾ ਉਚਾਰਨ ਕੀਤਾ ਹੋਇਆ ਦੋਹਾ ਹੈ, ਇਹ ਤੁਲਸੀ ਦਾਸ ਦਾ ਹੈ।
ਪੋਸਤ ਭੰਗ ਹਕੀਮ ਮਦ, ਉਤਰ ਜਾਤ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਬਾਣੀ ਨਹੀਂ ਹੈ ਇਹ, ਜਨਮ ਸਾਖੀ ਦੇ ਬੋਲ ਨੇ ਔਰ ਮਿਹਰਬਾਨ ਦੀ ਜਨਮ ਸਾਖੀ ਦੇ ਬੋਲ ਨੇ। ਨਾਨਕ ਨੀਵਾਂ ਸੋ ਚਲੇ, ਲੱਗੇ ਨਾ ਤੱਤੀ ਵਾ। ਹੁਣ ਪੰਕਤੀ ਦੇਖਣ ਨੂੰ ਇੰਜ ਲੱਗਦੀ ਹੈ ਜਿਵੇਂ ਬਾਣੀ ਹੋਵੇ, ਨਾਨਕ ਪਦ ਵੀ ਹੈ ਉਸ ਦੇ ਵਿੱਚ, ਲੇਕਿਨ ਇਹ ਗੁਰਬਾਣੀ ਵਿੱਚੋਂ ਨਹੀਂ ਹੈ। ਇਸ ਵਾਸਤੇ ਮੈਂ ਬਾਰ-ਬਾਰ ਅਰਜ਼ ਕਰਦਾ ਹੁੰਨਾ, ਕਮ ਸੇ ਕਮ ਇੱਕ ਪਾਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਰਥਾਂ ਸਮੇਤ ਹਰ ਸਿੱਖ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਕਰਨਾ ਚਾਹੀਦਾ। ਥੋੜਾ ਪਤਾ ਤਾਂ ਹੋਵੇ ਨਾ ਵੀ ਅਸੀਂ ਕੀ ਪੜ੍ਹਦੇ ਪਏ ਹਾਂ। ਕੱਚੀ ਬਾਣੀ ਕਿਹੜੀ ਹੈ, ਪੱਕੀ ਬਾਣੀ ਕਿਹੜੀ ਹੈ। ਮਿਹਰਬਾਨ ਨੂੰ ਇਸ ਕਲਾ ਦਾ ਅੰਦਾਜ਼ਾ ਸੀ, ਉਹ ਜਾਣਦਾ ਸੀ ਕਿ ਬਾਣੀ ਕਿਵੇਂ ਬਣਾਈ ਜਾਂਦੀ ਹੈ। ਉਹਨੇ ਬਹੁਤ ਸਾਰੇ ਸ਼ਬਦ ਬਣਾਏ, ਸਿੱਖ ਪੜ੍ਹਦੇ ਸਨ, ਭੁਲੇਖਾ ਪੈ ਜਾਂਦਾ ਸੀ। ਜਦ ਕੋਈ ਸ਼ਾਇਰ, ਕੋਈ ਕਵੀ ਇਹ ਆਖੇ ਕਿ ਇਹ ਕਵਿਤਾ ਮੈਂ ਬਣਾਈ ਹੈ, ਇਹ ਕਵਿਤਾ ਮੇਰੀ ਹੈ, ਤਾਂ ਯਕੀਨ ਕਰ ਲੈਣਾ ਕਿ ਵਾਕਈ ਉਸੇ ਦੀ ਹੈ ਬਾਣੀ, ਕਿਉਂਕਿ ਉਹਨੇ ਬਣਾਈ ਹੈ। ਜਦ ਕੋਈ ਸ਼ਾਇਰ ਕਹੇ ਕਿ ਇਹ ਗਜ਼ਲ ਮੇਰੀ ਹੈ, ਇਹ ਮੈਂ ਲਿਖੀ ਹੈ, ਵਾਕਈ ਉਸੇ ਨੇ ਲਿਖੀ ਹੈ, ਉਹਨੇ ਲਿਖੀ ਹੈ, ਕਿਉਂਕਿ ਉਸਨੇ ਮਿਹਨਤ ਕੀਤੀ ਉਹਦੇ ਉੱਤੇ। ਮਸਕੀਨ ਜੀ ਦੇ ਜਥੇ ਦੇ ਨਾਲ ਬਹੁਤ ਸਾਰੇ ਕਵੀ ਸ਼ਾਇਰ ਵੀ ਚੱਲਦੇ ਸਨ। ਸਾਰਾ ਸਾਰਾ ਦਿਨ ਪੈਨ ਕਾਪੀ ਲੈ ਕੇ ਬੈਠੇ ਰਹਿੰਦੇ ਸਨ। ਇੱਕ ਪੰਕਤੀ ਲਿਖੀ ਗਈ ਹੈ, ਦੂਸਰੀ ਹੁਣ ਬਣਦੀ ਨਹੀਂ ਪਈ, ਸ਼ਬਦ ਨਹੀਂ ਫਿੱਟ ਹੁੰਦੇ ਪਏ। ਇੱਕ ਪੰਕਤੀ ਬਣਾਉਣ ਵਿੱਚ ਕਿਤਨੇ ਕਿਤਨੇ ਦਿਨ ਲੱਗ ਜਾਂਦੇ ਸਨ। ਇੱਕ ਕਵਿਤਾ ਨੂੰ ਮੁਕੰਮਲ ਕਰਨ ਦੇ ਵਿੱਚ ਇੱਕ ਮਹੀਨਾ, ਦੋ ਮਹੀਨੇ ਵੀ ਲੱਗ ਜਾਂਦੇ ਸਨ। ਕਿਉਂ? ਉਹ ਬਣਾਉਣੀ ਪੈਂਦੀ ਸੀ। ਸ਼ਬਦ ਲੱਭ ਕੇ, ਜੋੜ ਕੇ, ਕਾਫੀਆ, ਰਦੀਫ, ਉਸ ਦੀ ਚਾਲ, ਉਹਦੀਆਂ ਮਾਤਰਾ ਗਿਣ ਕੇ ਉਹਨੂੰ ਬਣਾਇਆ ਜਾਂਦਾ ਸੀ ਉਸ ਨੂੰ। ਤਾਂ ਵਾਕਈ ਉਸਨੇ ਮਿਹਨਤ ਕੀਤੀ ਹੈ। ਤੇ ਫਿਰ ਬੰਦਾ ਪੜ੍ਹਨ ਲੱਗਿਆ ਆਖ ਵੀ ਦਿੰਦਾ ਵੀ ਇਹ ਮੈਂ ਬਣਾਈ ਹੈ, ਇਹ ਮੇਰੀ ਲਿਖੀ ਹੋਈ ਹੈ, ਵਾਕਈ ਉਸੇ ਦੀ ਲਿਖੀ ਹੋਈ ਹੈ। ਕਿਉਂ? ਉਹਨੇ ਉਹਦੇ ਉੱਤੇ ਮਿਹਨਤ ਕੀਤੀ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਇਤਨੀ ਬਾਣੀ ਸਾਨੂੰ ਦਿੱਤੀ ਹੈ, ਮਹਾਰਾਜ ਨੇ ਕਦੀ ਨਹੀਂ ਆਖਿਆ ਵੀ ਇਹ ਬਾਣੀ ਮੇਰੀ ਹੈ, ਕਦੀ ਨਹੀਂ ਆਖਿਆ।
ਭਾਈ ਲਾਲੋ ਦੇ ਘਰ ਵਿੱਚ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਗਏ ਨੇ, ਵੇਖੋ ਬੜੀ ਵੱਡੀ ਗੱਲ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਚੱਲਿਆ ਸੋਧਣ ਧਰਤ ਲੁਕਾਈ। ਸਾਰੀ ਧਰਤੀ ਨੂੰ ਜਦੋਂ ਸ਼ੁੱਧ ਕਰਨ ਵਾਸਤੇ, ਸੋਧਣ ਵਾਸਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜਦ ਚਲੇ ਨੇ, ਪਹਿਲਾ ਕਦਮ ਸਤਿਗੁਰਾਂ ਦਾ ਰੁਕਿਆ ਸੀ ਭਾਈ ਲਾਲੋ ਦੇ ਘਰ ਦੇ ਵਿੱਚ, ਜਿਹਦੇ ਪਰਛਾਵੇਂ ਤੋਂ ਵੀ ਲੋਕ ਡਰਦੇ ਸਨ। ਕੋਈ ਕੰਮ ਕਰਾਉਣ ਵਾਸਤੇ ਆਉਂਦਾ ਸੀ ਨਾ, ਤਰਖਾਣੀ ਦਾ ਕੰਮ ਕਰਦੇ ਸਨ, ਦੂਰੋਂ ਹੀ ਲੱਕੜਾਂ ਰੱਖ ਕੇ ਚਲੇ ਜਾਂਦੇ ਸਨ, ਨੇੜੇ ਨਹੀਂ ਸਨ ਲੱਗਦੇ। ਤੇ ਮਹਾਰਾਜ ਨੇ ਜਾ ਕੇ ਬੂਹਾ ਖੜਕਾ ਦਿੱਤਾ ਤੇ ਭਾਈ ਲਾਲੋ ਜੀ ਕਹਿਣ ਲੱਗੇ, ਮਹਾਰਾਜ ਲੋਕ ਦੁਨੀਆ ਮੇਰੇ ਪਰਛਾਵੇਂ ਤੋਂ ਡਰਦੀ ਹੈ ਤੇ ਤੁਸੀਂ ਮੇਰੇ ਘਰ ਵਿੱਚ ਆਈ ਜਾਂਦੇ ਹੋ, ਰੁਕ ਜਾਓ, ਲੋਕ ਲੜਨਗੇ, ਮੈਨੇ ਮੇਰੇ ਉੱਤੇ ਗੁੱਸੇ ਹੋਣਗੇ। ਤੇ ਮਹਾਰਾਜ ਨੇ ਆਖਿਆ, ਲਾਲੋ ਇਹ ਦੁਨੀਆ ਦੇ ਵਿੱਚੋਂ ਜਿਹੜੀਆਂ ਦੂਰੀਆਂ ਨੇ, ਇਹ ਦੂਰੀਆਂ ਮਿਟਾਉਣ ਵਾਸਤੇ ਮੈਂ ਸੰਸਾਰ ਵਿੱਚ ਆਇਆ, ਮੈਂ ਇਸ ਦੂਰੀ ਨੂੰ ਖਤਮ ਕਰਨਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜਦ ਉੱਥੇ ਪਹੁੰਚਦੇ ਨੇ, ਭਾਈ ਲਾਲੋ ਨੇ ਇੱਕ ਟੁੱਟਾ ਭੱਜਾ ਮੰਜਾ ਵਿਛਾ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਬਿਠਾਇਆ। ਮਹਾਰਾਜ ਨੇ ਆਖਿਆ, ਮਰਦਾਨਿਆਂ ਰਬਾਬ ਛੇੜ। ਗੁਰੂ ਨਾਨਕ ਪਾਤਸ਼ਾਹ ਨੇ ਕੀਰਤਨ ਕੀਤਾ। ਸਮਾਪਤੀ ਤੋਂ ਬਾਅਦ ਭਾਈ ਮਰਦਾਨਾ ਜੀ ਹੱਥ ਜੋੜ ਕੇ ਕਹਿੰਦੇ ਨੇ, ਬਾਬਾ ਤੇਰੇ ਬੋਲ ਬੜੇ ਮਿੱਠੇ ਨੇ, ਜਦੋਂ ਕੰਨਾਂ ਵਿੱਚ ਪੈਂਦੇ ਨਾ ਇੰਜ ਲੱਗਦਾ ਜਿਵੇਂ ਸ਼ਹਿਦ ਘੁਲ ਗਿਆ ਕੰਨਾਂ ਦੇ ਵਿੱਚ, ਜੀ ਕਰਦਾ ਤੇਰੇ ਬੋਲ ਸੁਣਦੇ ਜਾਈਏ, ਸੁਣਦੇ ਜਾਈਏ। ਵੇਖੋ, ਜ਼ਬਾਨ ਠੀਕ ਨਾ ਨਾ ਹੋਵੇ ਜਾਂ ਬੰਦੇ ਨੂੰ ਤਾਪ ਚੜਿਆ ਹੋਵੇ, ਬੁਖਾਰ ਚੜਿਆ ਹੋਵੇ, ਬਿਮਾਰ ਹੋਵੇ, ਉਹਦੇ ਸਾਹਮਣੇ ਛੱਤੀ ਪ੍ਰਕਾਰ ਦੇ ਭੋਜਨ ਵੀ ਰੱਖ ਦਈਏ ਨਾ, ਉਹਨੂੰ ਸਵਾਦ ਨਹੀਂ ਆਉਂਦਾ ਹੈ, ਉਹਨੂੰ ਸਵਾਦ ਨਹੀਂ ਆਉਂਦਾ। ਸਵਾਦ ਲੈਣ ਵਾਸਤੇ ਸਰੀਰ ਦਾ ਠੀਕ ਹੋਣਾ ਲਾਜ਼ਮੀ ਹੈ। ਅਗਰ ਕਿਸੇ ਨੂੰ ਭੋਜਨ ਦਾ ਸਵਾਦ ਨਹੀਂ ਆਉਂਦਾ ਪਿਆ ਤਾਂ ਉਹ ਕਬੂਲ ਕਰ ਲਵੇ ਕਿ ਮੇਰਾ ਸਰੀਰ ਠੀਕ ਨਹੀਂ ਹੈ, ਮੈਂ ਬਿਮਾਰ ਹਾਂ। ਤੇ ਜਿਹਨੂੰ ਗੁਰਬਾਣੀ ਦੇ ਵਿੱਚੋਂ ਸਵਾਦ ਨਹੀਂ ਆਉਂਦਾ ਪਿਆ, ਜਿਹਨੂੰ ਗੁਰਬਾਣੀ ਦਾ ਰਸ ਨਹੀਂ ਆਉਂਦਾ ਪਿਆ, ਕਦੀ ਵੀ ਗੁਰਬਾਣੀ ਦੇ ਉੱਤੇ ਗਿਲਾ ਨਾ ਕਰਨਾ ਵੀ ਮੈਂ ਪੜ੍ਹਨਾ ਤੇ ਮੈਨੂੰ ਸਵਾਦ ਨਹੀਂ ਆਉਂਦਾ। ਗੁਰਬਾਣੀ ਮਿਸਰੀ ਦੀ ਤਰ੍ਹਾਂ ਚਾਰੇ ਪਾਸੋਂ ਰਸ ਨਾਲ ਭਰੀ ਹੋਈ ਹੈ, ਸਾਡਾ ਹੀ ਹਿਰਦਾ ਠੀਕ ਨਹੀਂ ਹੈ, ਮੈਂ ਹੀ ਬਿਮਾਰ ਹਾਂ, ਮੇਰੀ ਜ਼ੁਬਾਨ ਹੀ ਖਰਾਬ ਹੈ, ਮੈਨੂੰ ਸਵਾਦ ਨਹੀਂ ਆਉਂਦਾ ਪਿਆ, ਵਰਨਾ ਬਾਣੀ ਵਿੱਚ ਕੋਈ ਕਮੀ ਨਹੀਂ ਹੈ।
ਬਾਣੀ ਤਾਂ ਨਿਤ ਨਵੀਂ ਹੈ ਸਾਹਿਬ ਮੇਰਾ, ਨੀਤ ਨਵਾਂ ਸਦਾ ਸਦਾ ਦਾਤਾਰ। ਤੇ ਜੇ ਸਾਨੂੰ ਸਵਾਦ ਨਹੀਂ ਆਉਂਦਾ ਤਾਂ ਸਾਡਾ ਸਰੀਰ ਠੀਕ ਨਹੀਂ ਹੈ, ਸਾਡੀ ਜ਼ੁਬਾਨ ਠੀਕ ਨਹੀਂ ਹੈ। ਭਾਈ ਲਾਲੋ ਨੇ ਇੱਕੋ ਹੀ ਸ਼ਬਦ ਸੁਣਿਆ, ਕਹਿੰਦਾ ਬਾਬਾ ਬੜੇ ਮਿੱਠੇ ਬੋਲ ਨੇ, ਜੀ ਕਰਦਾ ਸੁਣਦੇ ਜਾਈਏ। ਤੇ ਮਹਾਰਾਜ ਨੇ ਆਖਿਆ, ਲਾਲੋ ਇਹ ਬੋਲ ਮੇਰੇ ਨਹੀਂ ਹਨ, ਮੈਂ ਤੇ ਬੋਲਦਾ ਹੀ ਨਹੀਂ ਹਾਂ। ਭਾਈ ਲਾਲੋ ਬੜੇ ਹੈਰਾਨ ਹੋਏ, ਕਹਿੰਦੇ ਨੇ ਮਹਾਰਾਜ ਤੁਸੀਂ ਬੋਲਦੇ ਪਏ ਹੋ, ਮੈਂ ਸੁਣਦਾ ਪਿਆ, ਤੇ ਤੁਸੀਂ ਆਖਦੇ ਪਏ ਹੋ ਮੇਰੇ ਬੋਲ ਨਹੀਂ ਹਨ। ਮਹਾਰਾਜ ਨੇ ਬਾਣੀ ਵਿੱਚ ਵੀ ਕਿਹਾ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਕਥ ਨਾ ਕਥਨਾ ਜਾਈ। ਮੈਂ ਕੀ ਬੋਲਾਂ, ਮੈਂ ਬੋਲਣਾ ਹੀ ਨਹੀਂ ਜਾਣਦਾ। ਮਹਾਰਾਜ ਕਹਿੰਦੇ ਨੇ ਲਾਲੋ ਮੈਨੂੰ ਤੇ ਬੋਲਣਾ ਹੀ ਨਹੀਂ ਆਉਂਦਾ। ਤੇ ਭਾਈ ਲਾਲੋ ਜੀ ਕਹਿੰਦੇ ਨੇ ਮਹਾਰਾਜ ਫਿਰ ਕੌਣ ਬੋਲਦਾ ਹੈ? ਜੇ ਤੁਸੀਂ ਨਹੀਂ ਬੋਲਦੇ ਤੇ ਤੁਹਾਡੇ ਅੰਦਰੋਂ ਫਿਰ ਕੌਣ ਬੋਲਦਾ ਹੈ? ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇਤਰ ਬੰਦ ਕਰਕੇ ਇਸ਼ਾਰਾ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਵੱਲ ਮਹਾਰਾਜ ਕਹਿੰਦੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਜੈਸੇ ਉਹ ਖਸਮ ਮੇਰੇ ਅੰਦਰੋਂ ਬੋਲਦਾ ਹੈ ਨਾ, ਮੈਂ ਉਹੀ ਕੁਝ ਬੋਲਣਾ। ਲਾਲੋ ਮੈਨੂੰ ਤੇ ਬੋਲਣਾ ਆਉਂਦਾ ਹੀ ਨਹੀਂ ਹੈ ਬਿਲਕੁਲ ਵੀ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਬੇਸ਼ੁਮਾਰ ਅਥਾਹ ਅਗਣਤ ਅਤੋਲੇ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਦਸਵੇਂ ਪਾਤਸ਼ਾਹ ਦਾ ਸਵਈਆ ਅਸੀਂ ਰੋਜ਼ ਪੜ੍ਹਨੇ ਆ। ਮਹਾਰਾਜ ਕਹਿੰਦੇ ਨੇ, ਸ੍ਰੀ ਅਸਿਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸਭ ਤੋਹਿ ਬਖਾਨੀ। ਮੈਂ ਨਹੀਂ ਆਖਿਆ। ਜੋ ਨਿਜ ਪ੍ਰਭ ਮੋਸੋ ਕਹਾ, ਸੋ ਕਹਿਓ ਜਗ ਮਾਹਿ। ਜੋ ਮੈਨੂੰ ਅਕਾਲ ਪੁਰਖ ਨੇ ਹੁਕਮ ਕੀਤਾ ਹੈ, ਉਹੀ ਮੈਂ ਸੰਸਾਰ ਦੇ ਅੱਗੇ ਰੱਖਦਾ ਹਾਂ। ਮਹਾਰਾਜ ਕਹਿੰਦੇ ਨੇ ਮੇਰੀ ਬਾਣੀ ਨਹੀਂ ਹੈ। ਤੁਸੀਂ ਆਖੋਗੇ ਕਿਵੇਂ ਹੋ ਸਕਦਾ ਹੈ? ਵੇਖੋ ਇਹ ਵਾਜਾ ਪਿਆ ਨਾ, ਭਾਈ ਸਾਹਿਬ ਜੀ ਕੀਰਤਨ ਕਰ ਰਹੇ ਸਨ, ਵਜਾਉਣ ਵਾਲਾ ਕੌਣ ਸੀ? ਭਾਈ ਸਾਹਿਬ ਜੀ। ਵੱਜਦਾ ਕੌਣ ਪਿਆ? ਵਾਜਾ ਵੱਜਦਾ ਪਿਆ। ਉਹ ਜਿਹੜੀ ਸੁਰ ਦੇ ਉੱਤੇ ਹੱਥ ਰੱਖਦੇ ਨੇ ਉਹ ਵੱਜਣਾ ਸ਼ੁਰੂ ਹੋ ਜਾਂਦੀ ਹੈ, ਜਿਹੜੀ ਉਹ ਧੁਨ ਵਜਾਉਂਦੇ ਨੇ ਉਹ ਵੱਜਣਾ ਸ਼ੁਰੂ ਹੋ ਜਾਂਦੀ ਹੈ। ਵਜਾਉਣ ਵਾਲੇ ਭਾਈ ਸਾਹਿਬ ਜੀ ਨੇ, ਲੇਕਿਨ ਆਵਾਜ਼ ਵਾਜੇ ਦੀ ਹੈ। ਮਹਾਰਾਜ ਕਹਿੰਦੇ ਨੇ ਬੋਲਦਾ ਅੰਦਰੋਂ ਨਿਰੰਕਾਰ ਹੈ, ਸਿਰਫ ਮੇਰੇ ਸਰੀਰ ਦੀ ਉਸਨੇ ਵਰਤੋਂ ਕੀਤੀ ਹੈ, ਇਹ ਮੇਰੇ ਬੋਲ ਨਹੀਂ ਹਨ।
ਤੋ ਸਿੱਖਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਪਤਾ ਨਹੀਂ ਲੱਗਦਾ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਮਹਾਰਾਜ ਕੱਚੀ ਬਾਣੀ ਦਾ ਪੱਕੀ ਬਾਣੀ ਦਾ ਸਾਨੂੰ ਪਤਾ ਨਹੀਂ ਲੱਗਦਾ। ਕੋਈ ਐਸਾ ਕੰਮ ਕੀਤਾ ਜਾਵੇ ਜਿਹਦੇ ਨਾਲ ਸੱਚੀ ਬਾਣੀ, ਅਕਾਲ ਦੀ ਬਾਣੀ ਇੱਕ ਪਾਸੇ ਕਰ ਦਿੱਤੀ ਜਾਵੇ। ਦੁਨੀਆ ਜਿਤਨੀ ਮਰਜ਼ੀ ਕੱਚੀ ਬਾਣੀ ਬਣਾਉਂਦੀ ਰਹੇ, ਮਹਾਰਾਜ ਸਿੱਖ ਜਦ ਵੀ ਜੁੜੇ ਤੇ ਉਹ ਅਕਾਲ ਦੀ ਬਾਣੀ ਦੇ ਨਾਲ ਜੁੜੇ। ਉਸ ਵਕਤ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਗੁਰੂ ਨਾਨਕ ਸਾਹਿਬ ਨੇ ਕਾਰਜ ਆਰੰਭ ਕੀਤਾ ਸੀ, ਚਲੋ ਮੈਂ ਇੱਕ ਮਿੰਟ ਹੀ ਸਮਾਪਤੀ ਕਰ ਦੇਣਾ। ਸਾਡੇ ਬਹੁਤ ਵੱਡੇ ਭਾਗ ਨੇ ਸਿੱਖਾਂ ਦੇ। ਅਸੀਂ ਜਿਸ ਬਾਣੀ ਨੂੰ ਮੱਥਾ ਟੇਕਦੇ ਪਏ ਹਾਂ, ਇਹ ਬਾਣੀ ਸਾਨੂੰ ਗੁਰੂ ਸਾਹਿਬ ਆਪ ਲਿਖ ਕੇ ਦੇ ਗਏ ਨੇ, ਆਪ ਲਿਖ ਕੇ ਦੇ ਗਏ। ਬਾਕੀ ਦੁਨੀਆ ਦੇ ਜਿਤਨੇ ਵੀ ਧਾਰਮਿਕ ਗ੍ਰੰਥ ਨੇ, ਅਸੀਂ ਕਿਸੇ ਦੀ ਨਿੰਦਾ ਨਹੀਂ ਕਰਦੇ, ਸਾਰੇ ਸਤਿਕਾਰਯੋਗ ਨੇ, ਪਰ ਜਿਨ੍ਹਾਂ ਨੇ ਉਹ ਬਾਣੀ ਉਚਾਰਨ ਕੀਤੀ ਉਹ ਆਪ ਨਹੀਂ ਲਿਖ ਕੇ ਦੇ ਗਏ, ਉਹਨਾਂ ਦੇ ਜਾਣ ਤੋਂ ਬਾਅਦ ਲਿਖੀ ਗਈ ਔਰ ਸੈਂਕੜੇ ਸਾਲਾਂ ਬਾਅਦ ਲਿਖੀ ਗਈ। ਤੇ ਜ਼ਰੂਰ ਉਹਨਾਂ ਦੇ ਵਿੱਚ ਕੁਛ ਨਾ ਕੁਛ ਮਿਲਾਵਟ ਹੋਈ ਹੈ। ਅਸੀਂ ਜਿਸ ਬਾਣੀ ਨੂੰ ਮੱਥਾ ਟੇਕਦੇ ਪਏ ਹਾਂ, ਇਹਦੇ ਵਿੱਚ ਇੱਕ ਅੱਖਰ ਵੀ ਕੋਈ ਵਧਾ ਨਹੀਂ ਸਕਦਾ, ਇੱਕ ਅੱਖਰ ਵੀ ਕੋਈ ਘਟਾ ਨਹੀਂ ਸਕਦਾ ਹੈ। ਕਿਉਂ? ਕਿਉਂਕਿ ਸਤਿਗੁਰ ਸਾਨੂੰ ਆਪ ਲਿਖ ਕੇ ਸਾਨੂੰ ਦੇ ਗਏ ਹਨ। ਬਾਕੀ ਵਿਚਾਰਾਂ ਫਿਰ ਇਤਵਾਰ ਨੂੰ, ਬੁੱਧਵਾਰ ਨੂੰ ਗੁਰਪੁਰਬ ਵੀ ਹੈ। ਮੈਂ ਥੋੜ੍ਹੀ ਜਿਹੀ ਬੇਨਤੀ ਕਰਾਂਗਾ ਕਿ ਥੋੜ੍ਹਾ ਜਿਹਾ ਸਮਾਂ ਵਧਾ ਦਿੱਤਾ ਜਾਵੇ ਤਾਂ ਕੁਝ ਵਿਚਾਰਾਂ ਵਾਧੂ ਆਪ ਜੀ ਦੇ ਸਾਹਮਣੇ ਰੱਖ ਸਕਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲਾ ਪ੍ਰਕਾਸ਼ ਤੇ ਗੁਰਤਾ ਗੱਦੀ ਪੁਰਬ, ਇਹ ਦੋ ਗੁਰਪੁਰਬ ਸਾਨੂੰ ਜ਼ਰੂਰ ਮਨਾਉਣੇ ਚਾਹੀਦੇ ਨੇ। ਕਿਉਂ? ਇਹ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਸਾਡੇ ਸਾਹਮਣੇ ਬਿਰਾਜਮਾਨ ਹੈ। ਬਾਕੀ ਗੁਰੂਆਂ ਦੇ ਸਰੀਰ ਸੰਸਾਰ ਤੋਂ ਚਲੇ ਗਏ ਨੇ, ਉਹ ਵੀ ਗੁਰਪੁਰਬ ਮਨਾਉਣੇ ਜ਼ਰੂਰ ਚਾਹੀਦੇ ਹਨ, ਪਰ ਇਹ ਗੁਰਪੁਰਬ ਸਾਨੂੰ ਜ਼ਰੂਰ ਮਨਾਉਣੇ ਚਾਹੀਦੇ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।